ਠੀਕ ਸਾਡੀ ਇਹ ਗਵਾਹੀ ਮਨੀਸ਼ਾ ਰਾਣੀ।
ਸੋ ਕੀ ਨਾਮ ਹੈ ਬੇਟਾ ਤੁਹਾਡਾ? ਸੋ ਨਿਸ਼ਾ ਰਾਣੀ, ਕਿਹੜੇ ਪਿੰਡ ਤੋਂ ਤੁਸੀਂ?
ਵਾਦੀਆਂ ਤੋਂ।
ਵਾਦੀਆਂ ਤੋਂ। ਸੋ ਇਹ ਆਪਣੀ ਗਵਾਹੀ ਦੱਸਣਗੇ ਔਰ ਗਵਾਹੀ ਵੀ ਬੜੀ ਜ਼ਬਰਦਸਤ, ਬੜੇ ਧਿਆਨ ਨਾਲ ਸੁਣਨਾ, ਬਹੁਤ ਜ਼ਬਰਦਸਤ ਹੈ। ਸੋ ਅੱਜ ਦਾ ਵਚਨ ਵੀ ਮੈਂ ਤੁਹਾਨੂੰ ਦੱਸ ਰਿਹਾ ਸੀ, ਮਸੀਹ ਦੇ ਵਿੱਚ ਕੀਤੀ ਗਈ ਮਿਹਨਤ ਕਦੇ ਵਿਅਰਥ ਨਹੀਂ ਜਾਂਦੀ।
ਨਹੀਂ ਜਾਂਦੀ।
ਤੋ ਇਹ ਇੱਕ ਵਚਨ ਦੀ ਮਿਸਾਲ ਹੈ ਅੱਜ ਬੜੀ ਜ਼ਬਰਦਸਤ। ਔਰ ਅੱਜ ਇਸ ਗਵਾਹੀ ਨੂੰ ਸੁਣਨਾ, ਇਹ ਸੇਮ ਹੀ ਜੋ ਵਚਨ ਬੋਲਿਆ ਜਾ ਰਿਹਾ ਸੀ, ਸੇਮ ਇਹਨਾਂ ਦੀ ਲਾਈਫ ਦੇ ਵਿੱਚ ਉਦਾਂ ਹੀ ਹੋਇਆ। ਸਮਝ ਲੱਗੀ? ਜਿੰਨਾ ਇਹਨਾਂ ਨੇ ਪਰਿਸ਼ਰਮ ਕੀਤਾ, ਉਨਾ ਜ਼ਿਆਦਾ ਪਰਮੇਸ਼ਰ ਨੇ ਇਹਨਾਂ ਨੂੰ ਫਲ ਦਿੱਤਾ ਯਿਸੂ ਮਸੀਹ ਦੇ ਸਾਮਰਥੀ ਨਾਮ ਦੇ ਵਿੱਚ।
ਆਮੀਨ।
ਔਰ ਆਪਾਂ ਇਹਨਾਂ ਦੀ ਗਵਾਹੀ ਸੁਣਾਂਗੇ। ਹਾਂਜੀ ਬੇਟਾ।
ਮੇਰੇ ਪਾਪਾ ਔਰ ਮੇਰੇ ਬ੍ਰਦਰ ਜਾ ਰਹੇ ਸੀ ਮੈਡੀਸਨ ਲੈਣ, ਰਾਤ ਦਾ ਸਮਾਂ ਸੀਗਾ ਸਾਢੇ ਦਸ ਦਾ, ਤੇ ਇਹ ਜਦੋਂ ਜਾ ਰਹੇ ਸੀ ਉਦੋਂ ਨਾਕਾ ਨਹੀਂ ਲੱਗਿਆ ਹੋਇਆ ਸੀਗਾ। ਜਦੋਂ ਇਹ ਵਾਪਸ ਘਰ ਨੂੰ ਆ ਰਿਹਾ ਸੀ ਤੇ ਉਦੋਂ ਬੀ ਐਸ ਐਫ ਵਾਲੇ ਦਾ ਨਾਕਾ ਸੀਗਾ, ਤੇ ਮੇਰੇ ਬ੍ਰਦਰ ਨੂੰ ਇੱਦਾਂ ਲੱਗਿਆ ਜਿੱਦਾਂ ਚੋਰ ਹੈਗੇ ਆ, ਤੇ ਉਹਨੇ ਜਿੱਦਾਂ ਬਾਈਕ ਭਜਾਉਣ ਦੀ ਕੋਸ਼ਿਸ਼ ਕੀਤੀ ਤੇ ਉਹ ਬੀ ਐਸ ਐਫ ਵਾਲਿਆਂ ਨੇ ਰੋਸ਼ਨੀ ਲਗਾਈ ਤੇ ਇਹਨਾਂ ਦਾ ਇੱਕਦਮ ਐਕਸੀਡੈਂਟ ਹੋ ਗਿਆ। ਜਦੋਂ ਐਕਸੀਡੈਂਟ ਹੋਇਆ ਤੇ ਇਹਨਾਂ ਨੂੰ ਥਾਣੇ ਲੈ ਗਏ ਆ, ਘਰੇ ਤੱਕ ਪਹੁੰਚ ਨਹੀਂ ਲੱਗੀ। ਤੇ ਜਦੋਂ ਥਾਣੇ ਲੈ ਗਿਆ, ਡੈਡੀ ਦਾ ਪਰਚਾ ਕਰ ਦਿੱਤਾ ਔਰ ਬਾਈਕ ਦਾ ਕਰ ਦਿੱਤਾ। ਅਸੀਂ ਮਤਲਬ ਸਾਡੀ ਸੰਭਾਵਨਾ ਨਹੀਂ ਹੈਗੀ ਸੀ ਸਾਨੂੰ ਬਾਈਕ ਮਿਲ ਜੇਗਾ, ਤੇ ਸਾਡਾ ਜਿਹੜਾ ਪੁਰਾਣਾ ਸਰਪੰਚ ਸੀਗਾ ਉਹਨੇ ਸਾਡੇ ਕਾਫੀ ਪੈਸੇ ਲਗਵਾ ਦਿੱਤੇ, ਤੇ ਅਸੀਂ ਨੂੰ ਫਿਰ ਵੀ ਉਮੀਦ ਨਹੀਂ ਸੀ ਕਿ ਸਾਡਾ ਬਾਈਕ ਮਿਲ ਜੇਗਾ। ਤੇ ਫਿਰ ਸਾਡੇ ਜਦੋਂ ਨਿਊ ਸਰਪੰਚ ਬਣੇ ਤੇ ਉਹਨਾਂ ਸਾਡਾ ਇੱਕ ਰੁਪਈਆ ਵੀ ਨਹੀਂ ਲੱਗਣ ਦਿੱਤਾ। ਅਸੀਂ ਉਦੋਂ ਦਾਸ ਤੋਂ ਪ੍ਰੇਅਰ ਵੀ ਕਰਵਾਉਂਦੇ ਰਹੇ, ਅਸੀਂ ਘਰ ਵੀ ਪ੍ਰੇਅਰ ਕਰਦੇ ਰਹੇ, ਤੇ ਪਰਮੇਸ਼ਰ ਦੀ ਬਹੁਤ ਵੱਡੀ ਕਿਰਪਾ ਹੋਈ, ਸਾਨੂੰ ਇਸ ਬਾਈਕ ਹੁਣ ਵਾਪਸ ਮਿਲ ਚੁੱਕਾ ਹੈ, ਸਾਡਾ ਇੱਕ ਰੁਪਈਆ ਨਹੀਂ ਲੱਗਾ ਹੈ, ਨਹੀਂ ਤਾਂ ਪਹਿਲਾਂ ਸਾਡਾ ਚਾਲੀ ਹਜ਼ਾਰ ਲੱਗ ਚੁੱਕਿਆ।
ਜ਼ੋਰ ਦੀ ਤਾਰੀਫ ਕਰੋ ਪ੍ਰਭੂ ਯਿਸੂ ਮਸੀਹ ਦੀ। ਸ਼ਾਰਟ ਸੋ ਧਿਆਨ ਦੇਣਾ ਸਿੱਖਣਾ। ਸੋ ਇਹ ਆਪਣੇ ਪਿੰਡ ਤੋਂ ਜਸਟ ਮੇਬੀ ਦੋ ਕਿਲੋਮੀਟਰ ਹੋਏਗਾ ਤੁਹਾਡਾ ਪਿੰਡ ਜਿੱਥੇ ਤੁਸੀਂ ਮੈਡੀਸਨ ਲੈਣ ਦੇ ਲਈ ਗਏ ਸੀ।
ਹਾਂਜੀ ਹਾਂਜੀ।
ਤਕਰੀਬਨ ਆਪਣੇ ਪਿੰਡ ਤੋਂ ਦੋ ਕਿਲੋਮੀਟਰ ਅੱਗੇ ਪਿੰਡ ਹੈ, ਉੱਥੋਂ ਮੈਡੀਸਨ ਲੈਣ ਦੇ ਲਈ ਗਏ ਔਰ ਮੇਨ ਗਜ਼ਨੀ ਵਾਲੇ ਰੋਡ ਦੇ ਉੱਪਰ ਆਪਣੇ ਪਿੰਡ ਤੋਂ ਜਿੱਦਾਂ ਨਿਕਲੇ, ਅੱਗੇ ਜਾ ਕੇ ਦੋ ਮੈਡੀਸਨ ਲੈਣ ਦੇ ਲਈ ਗਏ, ਦਵਾਈ ਲੈਣ ਦੇ ਲਈ ਗਏ ਔਰ ਦਵਾਈ ਲੈ ਕੇ ਜਦੋਂ ਵਾਪਸ ਆ ਰਹੇ ਸੀ, ਪਹਿਲਾਂ ਸਹੀ ਗਏ ਔਰ ਜਦੋਂ ਵਾਪਸ ਆ ਰਹੇ ਤਾਂ ਨਾਕਾ ਇਹਨਾਂ ਨੂੰ ਮਿਲਿਆ ਔਰ ਨਾਕਾ ਵੀ ਪੁਲਿਸ ਵਾਲਿਆਂ ਦਾ ਨਹੀਂ, ਬੀਐਸਐਫ ਵਾਲਿਆਂ ਦਾ ਸੀ।
ਬੀ ਐਸ ਐਫ ਵਾਲਿਆਂ ਨੇ।
ਔਰ ਉਸ ਟਾਈਮ ਚੋਰੋਕਾਰੀ ਤੋਂ ਬਹੁਤ ਜ਼ਿਆਦਾ ਡਰ ਸੀ, ਬੜੀ ਚੋਰੋਕਾਰੀ ਹੋ ਰਹੀ ਸੀ ਔਰ ਇੰਨਾ ਕੁ ਡਰ ਲੱਗਦਾ ਸੀ।
ਕਿ ਬੜੀ ਜਗ੍ਹਾ ਤੇ ਆਪਾਂ ਸੁਣਿਆ ਮਾਰ ਦਿੱਤਾ ਜਾਂਦਾ ਸੀ, ਕੁਛ ਨਾ ਕੁਛ ਲੁੱਟ ਲਿਆ ਜਾਂਦਾ ਸੀ। ਸੋ ਇਹਨਾਂ ਦਾ ਬੇਟੀ ਦਾ ਬ੍ਰਦਰ ਸੀਗਾ ਔਰ ਇਹਨਾਂ ਦੇ ਪਾਪਾ ਨੇ, ਇਹ ਦੋਨੋਂ ਹੀ ਸੀਗੇ ਮੋਟਰਸਾਈਕਲ ਤੇ। ਔਰ ਕੀ ਹੋਇਆ, ਇਹਨਾਂ ਨੇ ਉੱਥੋਂ ਬਾਈਕ ਭਜਾਇਆ ਇਹਨਾਂ ਦੇ ਬਾਪ ਬੇਟੇ ਦੋਨਾਂ ਨੇ, ਔਰ ਭਜਾਉਣ ਦੇ ਨਾਲ ਉਹਨਾਂ ਨੇ ਅੱਖਾਂ ਦੇ ਵਿੱਚ ਸਰਚ ਲਾਈਟ ਮਾਰੀ ਔਰ ਜਿਹਦੇ ਕਾਰਨ ਉਹਨਾਂ ਨੂੰ ਦਿਖਣਾ ਬੰਦ ਹੋਇਆ। ਇੱਕਦਮ ਜਿਹੜੀ ਬਾਈਕ ਸੀ ਉਹ ਬੇਕਾਬੂ ਹੋ ਗਈ ਔਰ ਫੌਜੀ ਨੇ ਜਿਹੜਾ ਬਾਈਕ ਸੀਗੀ ਹੈਂਡਲ ਤੋਂ ਫੜ ਲਈ, ਸਮਝ ਲੱਗੀ?
ਹਾਂਜੀ।
ਔਰ ਇਹਨਾਂ ਨੂੰ ਕਾਫੀ ਜ਼ਿਆਦਾ ਸੱਟਾਂ ਲੱਗੀਆਂ, ਇਹਨਾਂ ਦੇ ਅੱਖ ਤੇ ਵੀ ਸੱਟ ਲੱਗੀ,
ਹਾਂਜੀ ਹਾਂਜੀ।
ਅੱਖ ਦੇ ਅੱਖ ਤੇ ਵੀ ਲੱਗੀ।
ਸਿਰ ਤੇ ਲੱਗੀ ਔਰ ਬੇਹੋਸ਼ ਹੋ ਗਏ ਔਰ ਫੌਜੀ ਵੀ ਬੇਹੋਸ਼ ਹੋ ਗਿਆ, ਬਹੁਤ ਸੀਰੀਅਸ ਕੇਸ ਬਣ ਗਿਆ।
ਹਾਂਜੀ।
ਔਰ ਉਸ ਦੇ ਦੌਰਾਨ ਕੀ ਹੋਇਆ, ਤਕਰੀਬਨ ਮੇਬੀ ਕਿੰਨਾ ਟਾਈਮ ਹੋ ਗਿਆ ਬੇਟਾ ਇਸ ਰੌਲੇ ਨੂੰ?
ਅਠਾਰਾਂ ਅਠਾਰਾਂ ਮਈ ਤੋਂ, ਅਠਾਰਾਂ ਮਈ ਤੋਂ, ਹਾਂਜੀ।
ਅਠਾਰਾਂ ਮਈ ਤੋਂ ਕਿੰਨੇ ਮਹੀਨੇ ਹੋ ਗਏ?
ਅੱਜ ਸੱਤ ਮਹੀਨੇ ਹੋ ਗਏ।
ਸੱਤ ਮਹੀਨੇ ਹੋ ਗਏ ਆ।
ਸੱਤ ਮਹੀਨੇ। ਉਸ ਦਿਨ ਤੋਂ ਲੈ ਕੇ ਸੱਤ ਮਹੀਨੇ ਤੱਕ ਇਹ ਬੜੀ ਵੱਡੀ ਉਲਝਣ 'ਚ ਫਸ ਗਿਆ। ਫੌਜੀ ਜਿਹੜਾ ਜਿਹਦੇ ਨਾਲ ਇਹਨਾਂ ਨੇ ਹੱਥ ਫੌਜੀ ਨੇ ਫੜਿਆ, ਉਹ ਉਹਨੂੰ ਚੱਕ ਕੇ ਹਸਪੀਟਲ 'ਚ ਲੈ ਗਿਆ। ਔਰ ਜਦੋਂ ਫੌਜੀ ਕੋਲ ਹਸਪੀਟਲ 'ਚ ਭੇਜਿਆ ਗਿਆ, ਉਹ ਬੜਾ ਸੀਰੀਅਸ, ਉਹਨੂੰ ਰਾਜੀਨਾਮੇ ਦੇ ਲਈ ਕਿਹਾ, ਉਹ ਕਹਿੰਦਾ ਮੈਂ ਕੋਈ ਰਾਜੀਨਾਮਾ ਨਹੀਂ ਕਰਨਾ, ਕੁਛ ਨਹੀਂ ਕਰਨਾ, ਪਹਿਲਾਂ ਠੀਕ ਹੋ ਲੈਣ ਦਿਓ। ਟਾਲ ਮਟੋਲ ਕੀਤੀ, ਬੜੇ ਬੰਦੇ ਪਾਏ, ਬੜੇ ਲੋਕ ਗਿਆ, ਕੁਛ ਵੀ ਨਹੀਂ। ਇਹਨਾਂ ਦਾ ਬਾਈਕ ਅਠਾਰਾਂ ਮਈ ਤੋਂ ਲੈ ਕੇ ਕਿਸ ਦਿਨ ਛੁੱਟਿਆ?
ਅਠਾਰਾਂ ਨਵੰਬਰ।
ਅਠਾਰਾਂ ਮਈ ਨੂੰ ਗਿਆ ਔਰ ਅਠਾਰਾਂ ਨਵੰਬਰ ਨੂੰ ਛੁੱਟਿਆ।
ਨਵੰਬਰ ਨੂੰ ਆਇਆ।
ਹਾਂਜੀ, ਅਠਾਰਾਂ ਮਈ ਔਰ ਅਠਾਰਾਂ ਨਵੰਬਰ। ਹਾਲੇਲੂਇਆ।
ਹਾਲੇਲੂਇਆ।
ਤੋ ਧਿਆਨ ਦੇਣਾ ਸਿੱਖਣਾ, ਇਹਨਾਂ ਦਾ ਬਾਈਕ ਥਾਣੇ ਦੇ ਵਿੱਚ ਸੀਗਾ, ਪੁਲਿਸ ਸਟੇਸ਼ਨ ਦੇ ਵਿੱਚ ਸੀ। ਪਰ ਇਹਨਾਂ ਨੇ ਬੜੀਆਂ ਮਿੰਨਤਾਂ ਕੀਤੀਆਂ, ਉਹਨੇ ਫੌਜੀ ਨੇ ਪਰਚਾ ਕਟਵਾ ਦਿੱਤਾ ਇਹਨਾਂ ਦਾ, ਕਹਿੰਦਾ ਕਿ ਪਰਚਾ ਕਟਵਾ ਲਓ ਤੁਸੀਂ, ਇੱਦਾਂ ਉੱਦਾਂ ਤੁਹਾਡਾ ਰਾਜ਼ੀਨਾਮਾ ਨਹੀਂ ਹੋ ਸਕਦਾ। ਬੜੇ ਜਦੋਂ ਆਣਾ ਇਹਨਾਂ ਨੇ ਇਕੱਲੇ ਨੇ, ਇੱਕ ਬੜੇ ਧਿਆਨ ਨਾਲ ਸਿੱਖਣਾ। ਗਰਮੀ ਦੇ ਵਿੱਚ ਮੈਂ ਇਸ ਬੰਦੇ ਦੀ ਵਫਾਦਾਰੀ ਦੇਖੀ, ਗਰਮੀ ਦੇ ਵਿੱਚ ਬਾਈਕ ਇਹਦੇ ਕੋਲ ਇੱਕ ਸੀ, ਮੋਟਰਸਾਈਕਲ ਇੱਕ ਸੀ, ਉਹ ਪੁਲਿਸ ਸਟੇਸ਼ਨ ਦੇ ਅੰਦਰ ਇਹ ਭਾਈ ਵਾਦੀਆਂ ਵਾਦੀ ਦੇ ਵਾਦੀਆਂ ਤੋਂ ਵਾਦੀਆਂ ਤੋਂ ਸਾਈਕਲ ਤੇ ਚੱਲ ਕੇ ਚਰਚ ਆ ਰਿਹਾ ਸੀਗਾ ਗਰਮੀ ਦੇ ਅੰਦਰ, ਪੂਰੀ ਗਰਮੀ ਦੇ ਅੰਦਰ।
ਵਾਦੀ।
ਔਰ ਜਦੋਂ ਆਣਾ ਇਹਨੇ ਹੱਥ ਜੋੜਨੇ ਇੱਕੋ ਹੀ, ਬਸ ਪਾਸਟਰ ਜੀ ਦੁਆ ਕਰੋ ਮੇਰਾ ਰੌਲਾ ਨਿਬੜ ਜਾਏ, ਮੇਰਾ ਮੋਟਰਸਾਈਕਲ ਮਿਲ ਜਾਏ। ਇੱਥੋਂ ਤੱਕ ਗੱਲਾਂ ਹੋਈਆਂ, ਕਿਸੇ ਨੇ ਬੋਲ ਦਿੱਤਾ ਛੱਡੋ ਚੱਲ ਮੋਟਰਸਾਈਕਲ ਇੱਕ ਹੀ ਲੈਣਾ, ਛੱਡ ਹੋਰ ਲੈ ਲਓ, ਖਰਚਾ ਬੜਾ ਹੋਏਗਾ। ਔਰ ਮੰਗਿਆ ਵੀ ਖਰਚਾ ਚਾਲੀ ਹਜ਼ਾਰ ਰੁਪਇਆ ਮੰਗਿਆ ਕਿ ਚਾਲੀ ਹਜ਼ਾਰ ਲੱਗੇਗਾ ਫਿਰ ਤੁਹਾਡਾ ਮੋਟਰਸਾਈਕਲ ਛੁੱਟੇਗਾ। ਇੱਦਾਂ ਹੀ ਆ ਬੇਟਾ,
ਹਾਂਜੀ।
ਹਾਂਜੀ।
ਚਾਲੀ ਹਜ਼ਾਰ। ਪਰ ਪਿਛਲੇ ਦਿਨਾਂ ਚ ਆਏ ਕਹਿੰਦੇ ਕਿ ਪਾਸਟਰ ਜੀ ਇੱਕ ਲਾਸਟ ਸਾਡੇ ਕੋਲੋਂ ਇੱਕੋ ਰਸਤਾ ਰਹਿ ਗਿਆ, ਇਲੈਕਸ਼ਨ ਨੇ, ਅਸੀਂ ਚਾਹੁੰਦੇ ਹਾਂ ਕਿ ਜਿਹੜਾ ਪੁਰਾਣਾ ਸਰਪੰਚ ਬੜਾ ਪੈਸੇ ਲਵਾ ਰਿਹਾ ਤੇ ਨਵੇਂ ਸਰਪੰਚ ਨੇ ਸਾਨੂੰ ਇਹ ਵਾਅਦਾ ਕੀਤਾ, ਉਹਨੇ ਕਿਹਾ ਜੇ ਮੈਂ ਸਰਪੰਚ ਬਣਦਾ ਵਾਂ, ਪਹਿਲ ਦੇ ਆਧਾਰ ਦੇ ਉੱਪਰ ਤੁਹਾਡਾ ਮੋਟਰਸਾਈਕਲ ਮੈਂ ਤੁਹਾਨੂੰ ਛੁਡਵਾ ਕੇ ਦਿਆਂਗਾ ਔਰ ਵਿਦਆਊਟ ਖਰਚੇ ਤੋਂ।
ਇਹ ਪਾਸਟਰ ਜੀ
ਐਦਾਂ ਹੀ ਸੀ,
ਹਾਂਜੀ।
ਦੋਵੇਂ ਦੋਵੇਂ ਵਕੀਲ ਸੀ,
ਬਿਨਾਂ ਖਰਚੇ ਤੋਂ।
ਹਾਂਜੀ।
ਦੋਵੇਂ ਵਕੀਲ ਸੀ ਜੀ।
ਹਾਲੇਲੂਇਆ, ਬਿਨਾਂ ਖਰਚੇ ਤੋਂ।
ਹਾਂਜੀ, ਹੈ।
ਔਰ ਧਿਆਨ ਨਾਲ ਸੁਣਨਾ, ਹੁਣ ਪ੍ਰੇਅਰ ਕਰਾ ਕੇ ਗਏ ਔਰ ਜਿੱਦਾਂ ਹੀ ਗਏ, ਮੇਬੀ ਦੂਜੇ ਤੀਜੇ ਦਿਨ ਇਲੈਕਸ਼ਨ ਸੀ, ਸੰਡੇ ਤੋਂ ਬਾਅਦ ਮੰਗਲਵਾਰ ਇਲੈਕਸ਼ਨ ਸੀ ਔਰ ਮੰਗਲਵਾਰ ਜਦੋਂ ਵੋਟਾਂ ਗਿਣੀਆਂ ਗਈਆਂ ਤੇ ਜੋ ਕੁਝ ਇਹਨਾਂ ਨੇ ਪ੍ਰਭੂ ਤੋਂ ਮੰਗਿਆ ਕਿ ਪ੍ਰਭੂ ਇਹੀ ਰਸਤਾ ਸਾਡਾ ਇੱਕੋ ਰਹਿ ਗਿਆ, ਜੇ ਸਹੀ ਸਰਪੰਚ ਬਣਦਾ ਹੈ ਤੇ ਅਸੀਂ ਸਾਡਾ ਬਾਈਕ ਸਾਡੇ ਹੱਥੇ ਹੋਏਗਾ, ਮੋਟਰਸਾਈਕਲ ਸਾਡੇ ਹੱਥੇ ਹੋਏਗਾ, ਵਰਨਾ ਨਹੀਂ ਹੋਏਗਾ। ਧਿਆਨ ਦੇਣਾ ਸਿੱਖਣਾ, ਪ੍ਰਭੂ ਨੇ ਉਹ ਪ੍ਰੇਅਰ ਸੁਣੀ, ਇਹਨਾਂ ਦੀ ਮਿਹਨਤ ਨੂੰ ਦੇਖਿਆ ਔਰ ਇਹਨਾਂ ਨੇ ਜੋ ਇੱਛਾ ਰੱਖੀ ਪ੍ਰਭੂ ਦੇ ਵਿੱਚ ਉਹ ਹੋਇਆ, ਉਹ ਸਰਪੰਚ ਬਣਿਆ ਔਰ ਸਰਪੰਚ ਬਣਨ ਤੋਂ ਬਾਅਦ ਪਹਿਲ ਦੇ ਆਧਾਰ ਤੇ ਇਹਨਾਂ ਦਾ ਬਾਈਕ ਇਹਨਾਂ ਦੇ ਕੋਲ ਆਇਆ ਪ੍ਰਭੂ ਯਿਸੂ ਮਸੀਹ ਦੇ ਸਾਮਰਥੀ ਨਾਮ ਦੇ ਵਿੱਚ। ਸੱਤ ਮਹੀਨੇ ਦੇ ਬਾਅਦ, ਪੂਰੇ ਸੱਤ ਮਹੀਨੇ ਦੇ ਬਾਅਦ, ਹਾਲਾਂਕਿ ਇੱਥੋਂ ਤੱਕ ਬੋਲਿਆ ਕਿ ਛੱਡ ਦੋ, ਉਦੋਂ ਜ਼ਿਆਦਾ ਖਰਚਾ ਹੋ ਜਾਏਗਾ, ਚਾਲੀ ਹਜ਼ਾਰ ਰੁਪਇਆ ਦਿੰਦੇ ਆ, ਚਾਲੀ ਹਜ਼ਾਰ ਦਾ ਉਹ ਇੰਨਾ ਦੇ ਕੇ ਤੁਸੀਂ ਹੋਰ ਲੈ ਸਕਦੇ ਹੋ, ਛੱਡ ਦੋ। ਇਹਨਾਂ ਨੇ ਕਿਹਾ ਨਹੀਂ, ਲਿਆਣਾ ਤਾਂ ਉਹੀ ਲਿਆਣਾ, ਵਰਨਾ ਨਹੀਂ। ਬੜੇ ਫੇਥ ਨਾਲ ਸਾਰੀ ਗਰਮੀ ਸਾਈਕਲ ਤੇ ਆ ਰਹੇ। ਮਸੀਹ ਦੇ ਵਿੱਚ ਕੀਤੀ ਮਿਹਨਤ, ਮਸੀਹ ਦੇ ਵਿੱਚ ਕੀਤੀ ਮਿਹਨਤ, ਬੋਲੋ ਕੀਤੀ ਮਿਹਨਤ ਜਾਏਗੀ?
ਵਿਅਰਥ ਨਹੀਂ ਜਾਂਦੀ।
ਨਹੀਂ ਜਾਏਗੀ। ਤੁਸੀਂ ਖੜੇ ਰਹੋ। ਸੰਤ ਪੌਲਸ ਇਸ ਲਈ ਲਿਖਦਾ, ਕਹਿੰਦਾ ਦ੍ਰਿੜ ਰਹੋ ਤੇ ਅਟਲ ਰਹੋ, ਮਜ਼ਬੂਤ ਰਹੋ ਤੇ ਕਾਮਯਾਬ ਰਹੋ। ਤੁਹਾਡੀ ਫਲ, ਤੁਹਾਡੀ ਮਿਹਨਤ ਫਲ ਦੇ ਨਾਲ ਵਾਪਸ ਤੁਹਾਡੀ ਝੋਲੀ ਆਉਣ ਵਾਲੀ ਯਿਸੂ ਮਸੀਹ ਦੇ ਨਾਮ ਦੇ ਵਿੱਚ।
ਆਮੀਨ।
ਹਾਲੇਲੂਇਆ।
ਹਾਲੇਲੂਇਆ।
ਤੁਹਾਡੇ ਸਾਹਮਣੇ ਹੈ। ਸੱਤ ਮਹੀਨੇ ਵੇਟ ਕੀਤਾ, ਸੱਤ ਮਹੀਨੇ ਇੰਤਜ਼ਾਰ ਕੀਤਾ, ਲੇਕਿਨ ਇੱਕੋ ਰਸਤਾ ਬਚਿਆ ਸੀ, ਇੱਕੋ ਲਾਸਟ। ਪ੍ਰਭੂ ਨੇ ਉੱਥੇ ਸ਼ਰਮਿੰਦਾ ਨਹੀਂ ਹੋਣ ਦਿੱਤਾ। ਗਵਾਹੀ ਲੈ ਕੇ ਅੱਜ ਪ੍ਰਭੂ ਦੇ ਘਰ 'ਚ ਖੜੇ ਹੋਏ ਨੇ। ਤਾਰੀਫ ਕਰੋ ਜ਼ੋਰ ਦੀ ਪ੍ਰਭੂ ਯਿਸੂ ਮਸੀਹ ਦੇ ਲਈ। ਖੁਸ਼ ਹੋ?
ਹਾਂਜੀ।
ਖੁਸ਼ ਹੋ?
ਹਾਂਜੀ।
ਪੱਕਾ ਹੋ ਜੀ? ਹੁਣ ਤਾਂ ਨਹੀਂ ਕੋਈ ਕੰਪਲੇਂਟ ਰਹਿ ਗਈ ਰੱਬ ਦੇ ਅੱਗੇ?
ਨਹੀਂ।
ਧੰਨਵਾਦ ਪਰਮੇਸ਼ਰ।